ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਮਾਂ ਸੀ, ਮੇਰੇ ਬਹੁਤ ਚੰਗੀ ਤਰ੍ਹਾਂ ਯਾਦ ਹੈ, ਜਦੋਂ ਇਹ ਕਿਹਾ ਜਾਂਦਾ ਸੀ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ ਚੀਮਾ ਤੇ ਚੀਮੇ ਵਿੱਚੋਂ ਨਾਂ ਸੁਣੀਂਦਾ ਨਛੱਤਰ ਸਿੰਘ ਕਲੇਰ। ਚਾਰ ਵਾਰੀ ਉਹ ਚੀਮੇ ਪਿੰਡ ਦੇ ਸਰਪੰਚ ਰਹੇ। ਮੈਂ ਸਮਝਦਾ ਕਿ ਉਹਨਾਂ ਦਾ ਸਭ ਤੋਂ ਵੱਡਾ ਗੁਣ ਜਿਹੜਾ ਹੁਣ ਤੱਕ ਦੱਸਿਆ ਨਹੀਂ ਗਿਆ, ਉਹ ਇਹ ਸੀ ਕਿ ਉਹ ਧੜੇਬੰਦੀ ਤੋਂ ਨਿਰਲੇਪ ਸੀ। ਆਲੇ ਦੁਆਲੇ ਦੇ ਪਿੰਡਾਂ ਵਿੱਚ ਜੋਧਪੁਰ, ਨਾਈਵਾਲਾ, ਕੈਰੇ, ਪੋਤਨਾ, ਸ਼ਹਿਣਾ, ਇਹ ਜਿੰਨੇ ਜਿੰਨੇ ਆਲੇ ਦੁਆਲੇ ਦੇ ਪਿੰਡ ਨੇ, ਉੱਥੇ ਸਰਪੰਚੀ ਕਤਲ ਨਾਲ ਹੁੰਦੀ ਸੀ। ਮੈਂ ਹੀ ਕੇਸ ਲੜੇ ਨੇ। ਇੱਕ ਪਾਸੇ ਮੈਂ ਜ਼ਰੂਰ ਹੁੰਦਾ ਸੀ ਹਰੇਕ ਕੇਸ ਦੇ ਵਿੱਚ, ਕਤਲ ਦੇ ਵਿੱਚ, ਤੇ ਸਰਪੰਚੀ ਦਾ ਮਤਲਬ ਪਿੰਡ ਦੇ ਵਿੱਚ ਕਤਲ ਹੋਣਾ ਹੁੰਦਾ ਸੀ। ਪਰੰਤੂ ਚੀਮੇ ਦੇ ਵਿੱਚ ਇਹ ਬੜੀ ਵੱਡੀ ਪ੍ਰਥਾ ਪਾਈ ਸਰਦਾਰ ਨਛੱਤਰ ਸਿੰਘ ਕਲੇਰ ਨੇ ਕਿ ਪਾਰਟੀਬਾਜ਼ੀ ਤੇ ਧੜੇਬੰਦੀ ਜਿਹੜੀ ਸੀ ਉਹ ਪੈਦਾ ਨਹੀਂ ਕੀਤੀ। ਨਾ ਕਿਸੇ ਦੇ ਸੱਟਾਂ ਮਾਰੀਆਂ, ਨਾ ਕਤਲ ਕੀਤਾ, ਨਾ ਕਿਸੇ ਦਾ ਹੋਰ ਦਾ ਹੋਇਆ, ਨਾ ਕੋਈ ਇਹੋ ਜਿਹੀ ਲੜਾਈ ਹੋਈ। ਤੇ ਦੂਸਰਾ ਵੱਡਾ ਗੁਣ ਸਰਦਾਰ ਨਛੱਤਰ ਸਿੰਘ 'ਚ ਇਹ ਸੀ ਕਿ ਉਹ ਬੋਲਣ ਦੀ ਸ਼ਕਤੀ ਰੱਖਦੇ ਸੀ ਅਫਸਰਾਂ ਕੋਲ, ਬਾਦਲੀਲ ਗੱਲ ਕਰਦੇ ਸੀ। ਕਈ ਵਾਰੀ ਬਹਿਸ ਵੀ ਹੋ ਜਾਂਦੀ ਤੇ ਕਈ ਐਸੇ ਹੁੰਦੇ ਨੇ, ਆਮ ਤੌਰ ਤੇ ਐਸੇ ਸੀ, ਉਹ ਬਹਿਸ ਕਰਕੇ ਰੌਲਾ ਪਵਾ ਲੈਂਦੇ ਸੀ। ਪਰੰਤੂ ਇਹ ਪਹਿਲਾਂ ਸਖਤ ਸ਼ਬਦਾਂ ਦੇ ਵਿੱਚ ਕਰੜੀ ਬਹਿਸ ਕਰਦੇ, ਫਿਰ ਜਦੋਂ ਦੇਖਿਆ ਕੁਛ ਗਰਮਾ ਗਰਮੀ ਹੋ ਗਈ, ਉਹਨੂੰ ਪਲੋਸ ਲੈਂਦੇ ਸੀ, ਟਿਕਾ ਲੈਂਦੇ ਸੀ। ਅਫਸਰ ਨੂੰ ਟਿਕਾਉਣ ਦੀ ਕਲਾ ਵੀ ਇਹਨਾਂ 'ਚ ਹੁੰਦੀ ਸੀ। ਉਹਨੂੰ ਗੱਲ ਨੂੰ ਇੰਨਾ ਨਹੀਂ ਵਧਾਉਂਦੇ ਸੀ ਕਿ ਉਹ ਗੱਲ ਵਾਧੇ ਤੋਂ ਬਾਅਦ ਇੰਨੇ ਰੌਲੇ ਰੱਪੇ ਤੇ ਆ ਜੇ ਤੇ ਉਹਦਾ ਨਤੀਜਾ ਇਹ ਨਿਕਲੇ ਕਿ ਪਿੰਡ ਨੂੰ ਜਿਹੜੀ ਹੈ ਕੋਈ ਗ੍ਰਾਂਟ ਨਾ ਮਿਲੇ ਤੇ ਉਹਦੇ ਵਿਕਾਸ ਦਾ ਕੰਮ ਹੋਵੇ। ਇਹ ਗੱਲ ਇਹਨਾਂ 'ਚ ਬੜਾ ਵੱਡਾ ਗੁਣ ਸੀ ਸਰਦਾਰ ਨਛੱਤਰ ਸਿੰਘ ਕਲੇਰ 'ਚ। ਤੇ ਚਾਰ ਵਾਰੀ ਜਿਹੜੀ ਉਹਨਾਂ ਨੇ ਸਰਪੰਚੀ ਕੀਤੀ, ਉਹ ਸਰਪੰਚੀ ਦੇ ਵਿੱਚ ਕੋਈ ਹਿੰਸਾ ਨਹੀਂ ਹੋਈ, ਕੋਈ ਟਕਰਾਓ ਨਹੀਂ ਹੋਇਆ, ਕੁਛ ਨਹੀਂ ਹੋਇਆ। ਇਹ ਮਹਾਨ ਸਥਾਨ ਜਿੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਮਹਾਨ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ, ਮਹਾਂਪੁਰਸ਼ਾਂ ਸੰਤ ਸਾਹਿਬ ਸਿੰਘ ਨੇ ਇਸ ਦੀ ਸੇਵਾ ਕੀਤੀ ਸੀ। ਨੌਜਵਾਨ ਪੀੜ੍ਹੀ ਜਿਹੜੀ ਆ ਭੁੱਲ ਜਾਂਦੀ ਹੈ।
ਕਿਉਂਕਿ ਯਾਦ ਨਹੀਂ ਰਹਿੰਦੀ ਜਿਹੜੀ ਅੱਜ ਤੋਂ 5 ਸਾਲ ਦੀ ਪਹਿਲਾਂ ਦੀ ਗੱਲ ਹੁੰਦੀ ਹੈ। ਇਹ ਤਾਂ 50 ਸਾਲ ਦੀਆਂ ਗੱਲਾਂ ਨੇ, 40 ਸਾਲ ਦੀਆਂ ਗੱਲਾਂ ਨੇ। ਤੇ ਮੇਰੇ ਕੱਲ੍ਹ ਮਨ ਨੂੰ ਯਾਦ ਹੈ ਕਿ ਇਹ ਮਹਾਨ ਸਥਾਨ ਦੀ ਜਿਹੜੀ ਸਥਾਪਨਾ ਹੈ, ਉਹ ਸੰਤ ਸਹਿਜ ਸਿੰਘ ਨੇ ਕੀਤੀ। ਉਹਨਾਂ ਨਾਲ ਇਹਨਾਂ ਦਾ ਵੀ ਬਹੁਤ ਪ੍ਰੇਮ ਸੀ, ਸਰਦਾਰ ਨਛੱਤਰ ਸਿੰਘ ਦਾ। ਸਰਦਾਰ ਨਛੱਤਰ ਸਿੰਘ ਉਹ ਸ਼ਖਸੀਅਤ ਸੀ ਜਿਸ ਨੇ ਸਰਪੰਚਾਂ ਦੀ ਯੂਨੀਅਨ 'ਚ, ਸਰਪੰਚਾਂ ਦੀ ਦੁਨੀਆ ਦੇ ਵਿੱਚ ਵੀ ਨਾਂ ਬਣਾਇਆ। ਸਰਦਾਰ ਜੈਪਾਲ ਸਿੰਘ ਬੈਠੇ ਨੇ, ਸਰਪੰਚ ਨਾਈ ਵਾਲੇ ਦੇ, ਉਹਨਾਂ ਦੀ ਇਸ ਸਥਾਨ ਤੇ ਵੀ ਬਹੁਤ ਸੇਵਾ ਹੈ। ਸਰਦਾਰ ਨਛੱਤਰ ਸਿੰਘ ਨਾਲ ਪੱਕੀ ਯਾਰੀ ਸੀ। ਸੰਤ ਸਹਿਜ ਸਿੰਘ ਦੀ ਅਗਵਾਈ ਹੇਠ ਉਹਨਾਂ ਨੇ ਇਸ ਸਥਾਨ ਦੀ ਸੇਵਾ ਵੀ ਕੀਤੀ ਹੈ। ਆਲੇ ਦੁਆਲੇ ਦੇ ਪਿੰਡਾਂ ਦੇ ਕਈ ਸਰਪੰਚ ਜਿਹੜੇ ਸੀ, ਕਿਸੇ ਅਫਸਰ ਕੋਲੇ ਲੈ ਕੇ ਜਾਣਾ ਹੁੰਦਾ, ਉਹ ਕਹਿੰਦੇ ਸੀ ਕਿ ਸਰਦਾਰ ਨਛੱਤਰ ਸਿੰਘ ਨੂੰ ਲੈ ਜਾਓ। ਤੇ ਅਗਲੀ ਗੱਲ ਕਿ ਉਹ ਮੇਰੇ ਜਮਾਤੀ ਵੀ ਰਹੇ ਨੇ, ਬੇਸ਼ੱਕ ਕੁਝ ਮਹੀਨਿਆਂ ਲਈ ਰਹੇ। 10ਵੀਂ ਪਾਸ ਕਰਕੇ ਉਹ ਕਾਲਜ ਦੇ ਵਿੱਚ ਆਏ ਤੇ ਉਸ ਸਮੇਂ ਮੈਂ ਵੀ ਕਾਲਜ ਦੇ ਵਿੱਚ ਸੀ ਤੇ ਉਹਨਾਂ ਨੇ ਕੁਝ ਮਹੀਨੇ ਹੀ ਕਾਲਜ ਦੇ ਵਿੱਚ ਰਹੇ ਨੇ ਤੇ ਫਿਰ ਫੌਜ ਵਿੱਚ ਭਰਤੀ ਹੋ ਗਏ ਸੀ। ਫਿਰ ਉਹ ਫੌਜ ਦੇ ਵਿੱਚ ਉਹਨਾਂ ਨੇ ਸਰਵਿਸ ਕੀਤੀ ਹੈ, ਪਰ ਓਨੇ ਚਿਰ ਜਿੰਨਾ ਚਿਰ ਉਹ ਰਹੇ ਤਾਂ ਉਹ ਮੇਰੇ ਜਮਾਤੀ ਸੀ। ਸੋ ਇਹ ਸਾਰੀਆਂ ਚੀਜ਼ਾਂ ਦੇਖਦੇ ਹੋਏ ਮੈਂ ਉਹਨਾਂ ਦੇ ਪੁੱਤਰ ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ ਤੇ ਮਨਪ੍ਰੀਤ ਸਿੰਘ, ਉਹਨਾਂ ਨੇ ਬੜੀ ਸੇਵਾ ਕੀਤੀ ਹੈ ਆਪਣੇ ਪਿਤਾ ਦੀ ਅੰਤਮ ਸਮੇਂ 'ਚ। ਮੈਂ ਨਿਊਜ਼ੀਲੈਂਡ ਤਾਂ ਨਹੀਂ ਉਹਨਾਂ ਨੂੰ ਕਹੂੰਗਾ, ਮੈਂ ਚੀਮਾ ਕਹੂੰਗਾ, ਕਿਉਂਕਿ ਮੈਂ ਸਮਝਦਾ ਨਿਊਜ਼ੀਲੈਂਡ ਨਾਲੋਂ ਚੀਮਾ ਇੱਕ ਵੱਡਾ ਨਾਮ ਹੈ। ਇੱਕ ਚੀਮੇ ਦੀ ਮਿੱਟੀ ਨਿਊਜ਼ੀਲੈਂਡ ਦੀ ਜਿਹੜੀ ਮਿੱਟੀ ਨਾਲੋਂ ਸਾਨੂੰ ਪਵਿੱਤਰ ਹੈ। ਸੋ ਉਹਨਾਂ ਨੇ ਆਪਣੇ ਪਿਤਾ ਦੀ ਸੇਵਾ ਕਰਕੇ ਅਖੀਰਲੇ ਸਮੇਂ 'ਚ ਜਦੋਂ ਬਿਮਾਰ ਚੱਲ ਰਹੇ ਸੀ, ਗੁਰੂ ਦੀ ਬਖਸ਼ੀਸ਼ ਜਿਹੜੀ ਹੈ ਉਹ ਲਿੱਤੀ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੰਨੀ ਬੇਨਤੀ ਜ਼ਰੂਰ ਕਰੂੰਗਾ ਕਿ ਸਾਨੂੰ ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ ਹੈ। ਇੱਕ ਇਨਸਾਨ ਦੇ ਇਤਿਹਾਸ ਨੂੰ, ਇੱਕ ਬੰਦੇ ਦੇ ਇਤਿਹਾਸ ਨੂੰ, ਇੱਕ ਸਰਪੰਚ ਦੇ ਇਤਿਹਾਸ ਨੂੰ। ਜਿਹੜਾ ਇਤਿਹਾਸ ਨੂੰ ਭੁੱਲ ਜਾਂਦਾ ਹੈ ਤੇ ਇਤਿਹਾਸ ਦਾ ਵਿਦਿਆਰਥੀ ਨਹੀਂ ਹੁੰਦਾ। ਉਹ ਨਾ ਪਿੰਡ ਦਾ ਕੁਛ ਕਰ ਸਕਦਾ ਹੈ, ਨਾ ਸੂਬੇ ਦਾ ਕੁਛ ਕਰ ਸਕਦਾ ਹੈ, ਨਾ ਕੌਮ ਦਾ ਕੁਛ ਕਰ ਸਕਦਾ ਹੈ। ਅਖੀਰ ਦੇ ਵਿੱਚ ਇੱਕ ਬੇਨਤੀ ਮੈਂ ਹਰੇਕ ਸਮਾਗਮ ਵਿੱਚ ਕਰਦਾ ਹੁੰਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਜੋ ਖਾਲਸੇ ਨੂੰ ਮਹਾਨ ਮਰਿਆਦਾ ਬਖਸ਼ੀ ਹੈ, ਅਸੀਂ ਉਸ ਮਰਿਆਦਾ ਤੇ ਪਹਿਰਾ ਦਈਏ। ਅੱਜ ਨੌਜਵਾਨ ਪੀੜ੍ਹੀ ਨੂੰ ਫੇਰ ਖਾਲਸੇ ਦੀ ਮਰਿਆਦਾ ਨਾਲ ਜੋੜਨ ਦੀ ਜ਼ਰੂਰਤ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਤੋਂ ਪ੍ਰਣ ਹੋਵੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਆਪਣਾ ਸਭ ਤੋਂ ਵੱਡਾ ਇਸ਼ਟ ਮੰਨਾਂਗੇ ਔਰ ਕਲਗੀਧਰ ਵੱਲੋਂ ਦਿੱਤੇ ਹੋਏ ਹਰ ਹੁਕਮਨਾਮੇ ਨੂੰ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤੇ ਨੇ ਜਾਂ ਦਸਮ ਗ੍ਰੰਥ 'ਚ ਦਿੱਤੇ ਨੇ, ਜਿਹੜਾ ਸਾਨੂੰ ਭਾਰਤ ਪਵਿੱਤਰ ਹੈ, ਉਸ ਨੂੰ ਅਸੀਂ ਹਰਫ ਵਾ ਹਰਫ ਤੇ ਅੱਖਰ ਵਾ ਅੱਖਰ ਮੰਨਾਂਗੇ। ਇਹਨਾਂ ਸ਼ਬਦਾਂ ਦੇ ਨਾਲ ਬਾਣੀ ਤੇ ਬਾਣੇ ਦੀ ਰੱਖਿਆ ਕਰਨ ਦੀ ਪ੍ਰਤੀਗਿਆ ਕਰਦੇ ਹੋਏ ਮੈਂ ਫੇਰ ਸਰਦਾਰ ਨਛੱਤਰ ਸਿੰਘ ਕਲੇਰ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਸੰਗਤ ਤੋਂ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।